ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਮੇਰੀ ਰਚਨਾ ਦਾ ਨਾਮ ਹੈ ਪੁੱਤ ਗੁਰੂ ਦਸ਼ਮੇਸ਼ ਦੇ। ਸਾਨੂੰ ਛੋਟੇ ਬੱਚੇ ਨਾ ਜਾਣ ਸੂਬੇ, ਸਾਨੂੰ ਛੋਟੇ ਬੱਚੇ ਨਾ ਜਾਣ ਸੂਬੇ, ਅਸੀਂ ਪੁੱਤ ਗੁਰੂ ਦਸ਼ਮੇਸ਼ ਦੇ ਹਾਂ। ਨਾ ਖੇਡੀਆਂ ਲੁਕਣ ਮੀਚੀਆਂ ਓਏ, ਅਸੀਂ ਤਾਂ ਨਾਲ ਸ਼ਮਸ਼ੀਰਾਂ ਦੇ ਖੇਡਦੇ ਹਾਂ। ਨਾ ਡਰੀਏ ਕੱਚੀਆਂ ਨੀਹਾਂ ਤੋਂ, ਸਿੱਖ ਕੌਮ ਨੂੰ ਹੋਰ ਅੱਜ ਸਿੰਜਣਾ ਏ। ਤੇਰੀ ਸੋਚ ਨੀਵੀਂ, ਝੂਲਣੇ ਨਿਸ਼ਾਨ ਉੱਚੇ, ਅਸਾਂ ਤਾਂ ਜਾ ਕੇ ਦਾਦਾ ਜੀ ਨੂੰ ਮਿਲਣਾ ਏ। ਫਿੱਟ ਲਾਹਨਤਾਂ ਪੈਣਗੀਆਂ ਸੂਬਿਆ ਓਏ, ਗਊ ਗਰੀਬ ਤੇ ਅਤਿਆਚਾਰ ਕੀਤਾ। ਜੜੋਂ ਤਖਤੋਂ ਤਾਜ ਦੀ ਅੱਜ ਪੁੱਟ ਦੇਣੀ, ਅਸੀਂ ਮਹਿਲ ਸਿੱਖੀ ਦਾ ਤਿਆਰ ਕੀਤਾ। ਜਦੋਂ ਆਉਣਗੇ ਧੂੜਾਂ ਪੁੱਟ ਸੂਰੇ, ਉਹਨਾਂ ਇੱਟ ਨਾਲ ਇੱਟ ਖੜਕਾ ਦੇਣੀ। ਅੰਸ਼ ਬੰਸ਼ ਨਾ ਤੇਰਾ ਨਿਸ਼ਾਨ ਰਹਿਣਾ, ਨਿਰਮਲ ਜੁਗਾਂ ਤੱਕ ਕੰਧ ਇਹ ਖੜੀ ਰਹਿਣੀ, ਨਿਰਮਲ ਜੁਗਾਂ ਤੱਕ ਇਹ ਕੰਧ ਖੜੀ।